ਹਾਂਜੀ ਦੋਸਤੋ, ਆਪਾਂ ਚੱਲੇ ਇੱਧਰ ਲੰਗਰ ਦੀ ਵਿਵਸਥਾ ਸਾਰੀ, ਲੰਗਰ ਛਕਦੇ ਆ, ਭੁੱਖ ਲੱਗੀ ਹੋਈ ਆ। ਤੇ ਸੁਲਤਾਨਪੁਰ ਆਪਾਂ ਆ ਚੁੱਕੇ ਲੋਧੀ, ਕਿਉਂਕਿ ਫੋਨ ਦੀ ਬੈਟਰੀ ਲੋ ਹੋ ਜਾਂਦੀ ਆ, ਜਿਹਦੇ ਕਰਕੇ ਵਲੌਗ ਕਈ ਵਾਰੀ ਨਹੀਂ ਮੈਂ ਸ਼ੂਟ ਕਰ ਸਕਦਾ, ਨਹੀਂ ਸ਼ੂਟ ਕਰ ਸਕਦਾ। ਤੇ ਇਹ
ਕੱਲ ਵਾਲੇ ਕੱਲ ਵਾਲੇ ਨਾਰਾਂ ਦੇ ਬਣਾ ਲੈਣੀ।
ਹਾਂ, ਕੱਲ੍ਹ ਵਾਲੀ ਬਣਾਈ ਤੁਹਾਡੀ ਸਪੈਸ਼ਲ ਲੰਗਰ ਦੀ ਸਪੈਸ਼ਲ ਆਈ। ਹੁਣ ਵੀ ਲੰਗਰ ਛਕਣ ਚੱਲੇ ਆ। ਸਾਡੀ ਜੋ ਜਨਤਾ ਮਿਲੀ ਤੁਹਾਨੂੰ ਲੰਗਰ 'ਚ ਮਿਲੂ, ਦੇਖਿਓ। ਇੱਧਰ ਦੇਖੋ, ਅੱਧੇ ਸਾਡੀ ਸੰਗਤ ਇੱਧਰੋਂ ਆ ਰਹੀ, ਅੱਧੀ ਇੱਧਰ। ਇੱਧਰ ਲੱਸੀ ਬਹੁਤ ਸਵਾਦ ਮਿਲਦੀ ਹੈ। ਇਹ ਲੰਗਰ ਹਾਲ ਤਾਂ ਦੋਸਤੋ ਵਲੌਗ ਨੂੰ ਪੂਰਾ ਵਾਚ ਕਰਿਆ ਕਰੋ ਤੇ ਮਸਤੀ ਮਸਤੀ ਦੇਖ ਤੇ ਆਉਂਦੀ ਰਹਿਣੀ ਆ, ਠੀਕ ਆ। ਤੇ ਬਾਕੀ ਚੈਨਲ ਨੂੰ ਜੇਕਰ ਤੁਸੀਂ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਤੁਸੀਂ ਨਹੀਂ ਭੁੱਲਣਾ। ਤੇ ਸਾਡੇ ਸਾਰੇ ਕਿੰਨੇ ਚਾਹਵਾਨ ਨੇ, ਤੁਸੀਂ ਦੇਖ ਸਕਦੇ ਹੋ ਸਾਰੇ ਮਸਤੀ ਚ ਨੇ, ਨਜ਼ਾਰੇ ਲੈ ਰਹੇ ਆ। ਹਾਂਜੀ, ਕੀ ਹਾਲ ਚਾਲ ਦੋਸਤੋ?
ਆ ਜੀ ਸਾਡਾ ਦਿਓਰ ਆ ਜੀ, ਵੀਡੀਓ ਪਾਉਂਦਾ ਜੀ, ਬਹੁਤ ਵਧੀਆ।
ਇਹ ਭਾਬੀ ਮੇਰੀ ਬਹੁਤ ਵੱਡੀ ਫੈਨ ਆ, ਮੇਰੀਆਂ ਸਾਰੀਆਂ ਵੀਡੀਓ ਦੇਖਦੀ।
ਹਾਂਜੀ ਹਾਂਜੀ, ਬਹੁਤ ਵਧੀਆ ਵੀਡੀਓ ਬਣਾਉਂਦਾ ਮੇਰਾ ਵੀ।
ਤੇ ਆਪਾਂ ਆਇਆ ਸੁਲਤਾਨਪੁਰ ਲੋਧੀ, ਦੇਖੋ ਸਾਰੇ ਇਧਰ ਨਜ਼ਾਰੇ ਬੰਨੀ ਰੱਖਿਆ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਆਪਾਂ ਲੰਗਰ ਪਾਣੀ ਛਕ ਲਿਆ ਵਧੀਆ। ਹੁਣ ਆਪਾਂ ਇੱਧਰ ਆ ਗਏ ਖੂਹ ਤੇ, ਤੁਹਾਨੂੰ ਦਿਖਾਉਣੇ, ਆਜੋ ਫੋਲੋ ਕਰਨ। ਹਾਂਜੀ ਦੋਸਤੋ, ਇਹ ਹੈਗਾ ਜੀ ਆਪਣਾ ਖੂਹ ਤੇ ਇੱਧਰ ਸਾਰੇ ਇੱਧਰ ਪਾਣੀ ਦਿਖਾਉਣ ਲੈ ਕੇ ਇੱਧਰ ਹੀ ਆ।
ਪੰਚ
ਤੁਸੀਂ ਲੋਕੇਸ਼ਨ ਦੇਖੋ ਇਹਨਾਂ ਦੀ ਕਿੱਦਾਂ ਕਿੱਦਾਂ ਘੈਂਟ ਆ ਸਾਰੀ ਸੁਲਤਾਨਪੁਰ ਲੋਧੀ ਦੀ, ਠੀਕ ਆ।
ਇੱਧਰ ਇੱਧਰ ਬ్రో, ਵਾਟਰ ਬ్రో, ਅਸੀਂ ਵੀ ਆ।
ਇੱਧਰੋਂ ਗੇੜੋ ਯਾਰ ਮੜਾ ਚੱਲ ਕੇ ਜੀ। ਓ ਹੈਲੋ, ਇੱਧਰ ਬਣਾ, ਇੱਧਰ ਦੇਖੋ, ਇੱਧਰੋਂ ਗੇੜਦੇ ਆ, ਉਸ ਤੋਂ ਬਾਅਦ ਇੱਥੋਂ ਪਾਣੀ ਆਊਗਾ। ਚਲੋ ਬਸ ਮਾਰੇ ਜ਼ੋਰ ਨਾਲ ਜ਼ੋਰ ਨਾਲ ਜ਼ੋਰ ਨੂੰ ਚੱਲ ਨਾ ਘੁਮਾ।
Water you are drinking for Prince Amritsari ਮੈਂ ਆਓ ਜਲਦੀ ਜੀ।
ਦੋਸਤੋ ਫੋਲੋ ਜ਼ਰੂਰ ਕਰ ਲਓ।
ਚਲੋ ਜੀ।
ਤੇ ਹਾਂਜੀ, ਹੁਣ ਆਪਣੇ ਚੱਲਦੇ ਹਾਂ, ਕਿਉਂਕਿ ਆਪਾਂ ਹੁਣ ਜਾਣਾ, ਕਾਫੀ ਗੁਰਦੁਆਰੇ ਰਹਿ ਗਏ ਜਿਨ੍ਹਾਂ 'ਚ ਆਪਾਂ ਜਾਣਾ, ਅਜੇ ਮੱਥਾ ਟੇਕਣਾ ਆ ਤੇ ਤੁਹਾਨੂੰ ਦਰਸ਼ਨ ਵੀ ਕਰਾਉਣੇ ਆ। ਇੱਧਰ ਤਿਆਰੀ, ਆਪਣਾ ਟਰੱਕ ਦਿਖਾਓ ਘੋੜਾ। ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼੍ਰੀ ਬੇਰ ਸਾਹਿਬ।
ਨਾ ਮਾੜਾ ਮੋਟਾ।
ਮੱਥਾ ਮੁੱਥਾ ਟੇਕਦੇ, ਇਸ਼ਨਾਨ ਪਾਣੀ ਕਰਦੇ ਆ ਫਿਰ ਮੈਂ। ਹਾਂਜੀ ਦੋਸਤੋ, ਇਸ਼ਨਾਨ ਆਪਾਂ ਕਰ ਲਿਆ ਤੇ ਹੁਣ ਆਪਾਂ ਮੱਥਾ ਟੇਕਦੇ ਆ ਤੇ ਬੇਰ ਸਾਹਿਬ ਦੇ ਇਤਿਹਾਸ ਬਾਰੇ ਤੁਹਾਨੂੰ ਅੱਜ ਦੱਸਾਂਗੇ ਆਪਾਂ, ਹਨਾ, ਕੀ ਇਤਿਹਾਸ ਇੱਥੋਂ ਦਾ। ਤੇ ਜੁੜੇ ਰਹੋ ਸਾਡੇ ਚੈਨਲ ਤੇ ਤੇ ਵੀਡੀਓ ਨੂੰ ਫੁੱਲ ਵਾਚ ਕਰਿਓ। ਹੁਣ ਆਪਾਂ ਮੱਥਾ ਟੇਕ ਕੇ ਫਿਰ ਤੁਹਾਨੂੰ ਇਸ ਦੇ ਇਤਿਹਾਸ ਬਾਰੇ ਦੱਸਦੇ ਆਪਾਂ।
ਹਾਂਜੀ ਦੋਸਤੋ, ਹੁਣ ਆਪਾਂ ਆ ਚੁੱਕੇ ਇੱਧਰ ਸਾਈਡ ਤੇ। ਇੱਧਰ ਕੀ ਮਤਲਬ ਕਿ ਆਪਾਂ ਨੂੰ ਨਦੀ ਆ ਰਹੀ ਹੈ, ਵੇਈ ਨਦੀ। ਤੇ ਦੇਖੋ ਇੱਧਰ ਬਹੁਤ ਘੈਂਟ ਆ, ਸਾਰੇ ਜੋ ਇਸ਼ਨਾਨ ਕਰ ਰਹੇ ਨੇ ਸਾਰੇ, ਕਿਉਂਕਿ ਮੈਨੂੰ ਤੇ ਇਸ- ਇਹਨਾਂ ਇੱਥੋਂ ਦੇ ਇਤਿਹਾਸ ਬਾਰੇ ਬਹੁਤ ਘੱਟ ਜਾਣਕਾਰੀ ਹੈ। ਬਾਕੀ ਇਸ ਦੀ ਸੁੰਦਰਤਾ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਘੈਂਟ ਆ, ਬਹੁਤ ਆਕਰਸ਼ਿਤ ਕਰਦੀ ਆ ਸਾਰਿਆਂ ਨੂੰ। ਵੀ ਆਪਾਂ ਇਤਿਹਾਸਕ ਬੇਰੀ ਬਾਰੇ ਤੁਹਾਨੂੰ ਦੱਸਦੇ ਹਾਂ। ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦਾਤਨ ਕਰਕੇ ਵੇਈ ਨਦੀ ਦੇ ਕਿਨਾਰੇ ਇਹ ਬੇਰੀ ਲਗਾਈ ਸੀ ਦਾਤਨ ਦੇ ਤੌਰ ਤੇ, ਜੋ ਕਿ ਬਹੁਤ ਹੀ ਅੱਜ ਵੀ ਖੁਸ਼ਹਾਲ ਹਰੀ ਭਰੀ ਹੈ, ਕਿਉਂਕਿ ਜਿੱਥੇ ਕਿ ਚੌਦਾਂ ਸਾਲ ਨੌਂ ਮਹੀਨੇ ਦੇ ਕੁਝ ਦਿਨ ਗੁਰੂ ਨਾਨਕ ਦੇਵ ਜੀ ਨੇ ਭਗਤੀ ਕੀਤੀ ਭੌਰਾ ਸਾਹਿਬ ਦੀ, ਜੋ ਕਿ ਬਹੁਤ ਹੀ ਇਤਿਹਾਸਕ ਬੇਰੀ ਹੈ। ਤੇ ਹੁਣ ਆਪਾਂ ਆ ਚੁੱਕੇ ਹਾਂ ਬਾਹਰ, ਇਹ ਤੁਹਾਨੂੰ ਦਿਖਾਉਣੇ ਇੱਧਰ ਮੇਲਾ ਚੱਲ ਰਿਹਾ ਹੁਣ, ਜੋ ਕਿ ਸੰਗਤਾਂ ਆਨੰਦ ਮਾਣ ਰਹੀਆਂ ਮੇਲੇ ਦਾ।
ਚਲੋ।
ਹਾਂਜੀ,
ਚੱਲ ਚੱਲ ਚੱਲ। ਆ ਜਾ ਭੈਣ।
ਦੁਕਾਨ 'ਚ ਭੀੜ ਹੀ ਬੜੀ ਆ। ਤੇ
ਵੇਖੋ ਚੱਕਣ ਦੀ ਸਲਾਹ ਹੁਣ ਇਹਦੀ।
ਓਏ ਬਣਾ,
ਹੱਥ ਲਾਈ ਜਾਂਦਾ ਵਾਰੀ ਕੋ ਪਿੱਛੋਂ।
ਕਿੱਧਰ ਗਿਆ ਬਾਈ?
ਆਹ ਬੰਦਾ ਜੀ ਭੀੜ ਦਾ ਮੌਕਾ ਠਾਉਣ ਡਿਆ ਜੀ। ਆ ਦੇਖੋ, ਦੁਕਾਨ ਤੇ ਕੋਈ ਨੀ, ਕਹਿੰਦਾ ਮੈਂ ਚੱਕ ਹੀ ਲਵਾਂ ਕੁਛ।
ਹਾਂਜੀ, ਤਾਂ ਆਪਾਂ ਪੀਜ਼ਾ ਲਈ ਕੜਾ ਲਿਆ, ਸੋਹਣਾ ਦੇਖਿਆ। ਕਿੱਧਰ ਗਿਆ ਭਰਾ? ਦੋ ਕਰ।
ਕੈਮਰਾਮੈਨ ਕੰਮ।
ਹਾਂਜੀ ਦੋਸਤੋ, ਆਪਾਂ ਆ ਰਹੇ ਇਧਰੋਂ ਤੇ ਇੱਧਰ ਵਿਆਹ ਚੱਲ ਰਿਹਾ ਸਾਰੇ ਪਾਸੇ, ਦੇਖੋ ਗਵਾਂਢੀਆਂ ਦੇ ਸਾਰੇ ਸਾਡੇ ਦੋਸਤ ਚੱਲ ਚੱਲ ਵੇਖਣ ਦੇ ਵਿਆਹ ਵੇਖਣ। ਸਾਰੇ ਤਾਰ ਆ ਗਈ ਆ। ਇਹ ਸਾਰੇ ਦੋਸਤ ਨੇ ਸਾਡੇ। ਇਹ ਦੇਖੋ ਇੱਧਰ ਸਾਰੇ ਖੜ ਖੜ ਕੇ ਵਿਆਹ ਵੇਖਣ ਦੇ, ਉੱਧਰ ਵਾਲੇ ਗਵਾਂਢੀਆਂ, ਇੱਧਰ ਵਿਆਹ, ਉਦੋਂ ਇੱਧਰ ਵੀ ਟੈਂਟ ਲੱਗਾ ਵਿਆਹ। ਬਹੁਤ ਨਜ਼ਾਰਾ ਆ ਰਿਹਾ। ਇਹਨਾਂ ਹੋਰ ਗੱਲਾਂ ਗੱਲਾਂ ਬਸ ਵਿਆਹ ਹੀ ਵੇਖ ਲਿਆ ਆਉਂਦੇ ਆ। ਹਾਂਜੀ, ਕੀ ਹਾਲ ਚਾਲ ਦੋਸਤੋ? ਆਪਾਂ ਖਿੱਚ ਲਿਆ ਪਿੰਡ ਨੂੰ ਤਿਆਰੀ ਹੁਣ, ਤੇ ਤੁਹਾਨੂੰ ਪਤਾ ਹੀ ਆ, ਆਪਾਂ ਸਾਰੇ ਘੁੰਮ ਫਿਰ ਲਿਆ। ਹੁਣ ਲਾਸਟ ਗੁਰੂ ਘਰ ਤੇ ਕਿੱਥੇ ਆਪਾਂ ਪਹੁੰਚੇ ਆ? ਤੇ ਆਪਾਂ ਪਹੁੰਚ ਚੁੱਕੇ ਆ ਮੁੱਦਕੀ, ਤੇ ਇੱਥੋਂ ਹੁਣ ਜਾਣਾ ਆਪਾਂ ਪਿੰਡ ਵਾਪਸੀ। ਤੇ ਬਾਕੀ ਤੁਸੀਂ ਵਲੌਗ ਦੇਖ ਹੀ ਲਏ ਆਪਣੇ ਹਨਾ, ਤੇ ਵਲੌਗ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਬਾਕੀ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਨਾਲ ਬਹੁਤ ਜਲਦ ਪਿੰਡ ਪਹੁੰਚ ਕੇ। ਹੁਣ ਤੱਕ ਬਾਏ, ਸੀ ਯੂ ਸਾਰਿਆਂ ਨੂੰ।